ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਲਿਖੇ ਹੋਏ ਗੀਤ ਨੂੰ ਵੱਡੇ ਵੀਰ ਹਰਜਿੰਦਰ ਸਿੰਘ ਕੇਸਰਵਾਲੀਆ ਜੀ ਨੇ ਆਪਣੀ ਆਵਾਜ਼ ਦਿੱਤੀ ਹੈ। ਵੀਰ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਜੇਕਰ ਗੀਤ ਚੰਗਾ ਲੱਗੇ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਤੁਸੀਂ ਆਪੇ ਹੀ ਕਰਨਾ। ਬਹੁਤ ਬਹੁਤ ਧੰਨਵਾਦ।
ਹੋਏ ਮਰੂ ਮਰੂ ਕੀ ਕਰਨਾ, ਮਰੂ ਮਰੂ ਕੀ ਕਰਨਾ, ਦਿਲ ਨੂੰ ਵੱਡਾ ਕਰ ਸੱਜਣਾ। ਤਿਲ ਤਿਲ ਕਰ ਕੀ ਮਰਨਾ, ਦਿਲ ਨੂੰ ਵੱਡਾ ਕਰ ਸੱਜਣਾ। ਟੁੱਟੀਆਂ ਸੋਚਾਂ ਜੋੜ ਬਣਾ ਲੈ ਨਵੀਆਂ ਰਾਹਾਂ ਤੂੰ। ਓ ਟੁੱਟੀਆਂ ਸੋਚਾਂ ਜੋੜ ਬਣਾ ਲੈ ਨਵੀਆਂ ਰਾਹਾਂ ਤੂੰ। ਹਰ ਇੱਕ ਮੋੜ ਤੇ ਆ ਕੇ ਕੁਝ ਨਵਾਂ ਹੀ ਕਰ ਸੱਜਣਾ। ਹਰ ਇੱਕ ਮੋੜ ਤੇ ਆ ਕੇ ਕੁਝ ਨਵਾਂ ਹੀ ਕਰ ਸੱਜਣਾ। ਕਦੇ ਬੁੱਲ੍ਹਾਂ ਤੇ ਹਾਸੇ, ਕਦੇ ਅੱਖਾਂ ਭਰ ਆਵਦੀਆਂ। ਦਿਨ ਸੁੱਖਾਂ ਦੀ ਅਟਾਰੀ, ਰਾਤਾਂ ਦਰਦ ਸੁਣਾਵਦੀਆਂ। ਓਏ ਕਦੇ ਬੁੱਲ੍ਹਾਂ ਤੇ ਹਾਸੇ, ਕਦੇ ਅੱਖਾਂ ਭਰ ਆਵਦੀਆਂ। ਦਿਨ ਸੁੱਖਾਂ ਦੀ ਅਟਾਰੀ, ਰਾਤਾਂ ਦਰਦ ਸੁਣਾਵਦੀਆਂ। ਦਰਦਾਂ ਨੂੰ ਅੰਦਰ ਦਬਾ ਕੇ ਕਿੱਦਾਂ ਖੁਸ਼ੀਆਂ ਵੰਡਣੀਆਂ। ਟੁੱਟੇ ਦਿਲਾਂ ਦੇ ਅੰਦਰ ਨਵੀਆਂ ਆਸਾਂ ਭਰ ਸੱਜਣਾ। ਹੋ ਮਰੂ ਮਰੂ ਕੀ ਕਰਨਾ, ਮਰੂ ਮਰੂ ਕੀ ਕਰਨਾ, ਦਿਲ ਨੂੰ ਵੱਡਾ ਕਰ ਸੱਜਣਾ। ਤਿਲ ਤਿਲ ਕਰ ਕੀ ਮਰਨਾ, ਦਿਲ ਨੂੰ ਵੱਡਾ ਕਰ ਸੱਜਣਾ। ਇੱਕ ਵਾਰ ਜੋ ਚਲਿਆ, ਉਹ ਕਦੇ ਮੁੜ ਕੇ ਆਉਂਦਾ ਨਹੀਂ। ਹੱਥੋਂ ਕਿਰਿਆ ਮੋਤੀ ਓਏ ਕਿਸੇ ਕੀਮਤ ਤੇ ਥਿਆਉਂਦਾ ਨਹੀਂ। ਇੱਕ ਵਾਰ ਜੋ ਚੱਲਿਆ, ਉਹ ਕਦੇ ਮੁੜ ਕੇ ਆਉਂਦਾ ਨਹੀਂ। ਹੱਥੋਂ ਕਿਰਿਆ ਮੋਤੀ ਓਏ ਕਿਸੇ ਕੀਮਤ ਤੇ ਥਿਆਉਂਦਾ ਨਹੀਂ। ਜੋ ਕੋਲ ਹੈ ਤੇਰੇ, ਉਸ ਨੂੰ ਜੀ ਲੈ ਰੱਜ ਕੇ ਓਏ। ਕੱਲ੍ਹ ਨੂੰ ਕੀ ਹੋਣਾ, ਨਾ ਬਹੁਤੀ ਚਿੰਤਾ ਕਰ ਸੱਜਣਾ। ਮਰੂ ਮਰੂ ਕੀ ਕਰਨਾ, ਮਰੂ ਮਰੂ ਕੀ ਕਰਨਾ, ਦਿਲ ਨੂੰ ਵੱਡਾ ਕਰ ਸੱਜਣਾ। ਤਿਲ ਤਿਲ ਕਰ ਕੀ ਮਰਨਾ, ਦਿਲ ਨੂੰ ਵੱਡਾ ਕਰ ਸੱਜਣਾ। ਹੌਸਲੇ ਦੀ ਲਾਠੀ ਫੜ ਵਧ ਡਗਮਗ ਰਾਹਾਂ ਤੇ, ਡਿੱਗ ਕੇ ਉੱਠਣਾ ਸਿੱਖ ਇਹਨਾਂ ਟੇਢੀਆਂ ਰਾਹਾਂ ਤੇ। ਹੌਸਲੇ ਦੀ ਲਾਠੀ ਫੜ ਵਧ ਡਗਮਗ ਰਾਹਾਂ ਤੇ, ਡਿੱਗ ਕੇ ਉੱਠਣਾ ਸਿੱਖ ਇਹਨਾਂ ਟੇਢੀਆਂ ਰਾਹਾਂ ਤੇ। ਬਹੁਤਾ ਨਹੀਂ ਡਰੀਦਾ ਇਹਨਾਂ ਫੱਟਾਂ ਜ਼ਖਮਾਂ ਤੋਂ, ਰੁਕਣ ਨਾ ਦੇਵੀਂ ਕਦਮਾਂ ਨੂੰ ਹੁਣ ਅੱਗੇ ਧਰ ਸੱਜਣਾ। ਮਰੂ ਮਰੂ ਕੀ ਕਰਨਾ, ਮਰੂ ਮਰੂ ਕੀ ਕਰਨਾ, ਦਿਲ ਨੂੰ ਵੱਡਾ ਕਰ ਸੱਜਣਾ।
ਤਿਲ ਤਿਲ ਕਰ ਕੀ ਮਰਨਾ, ਦਿਲ ਨੂੰ ਵੱਡਾ ਕਰ ਸੱਜਣਾ। ਜਿਸ ਨੇ ਤੈਨੂੰ ਤੋੜਿਆ, ਉਸ ਨੂੰ ਵੀ ਸਜਦਾ ਕਰ। ਹਰ ਇੱਕ ਹੰਝੂ ਅਤੇ ਠੋਕਰ ਨੂੰ ਵੀ ਤੂੰ ਸਜਦਾ ਕਰ। ਜਿਸ ਨੇ ਤੈਨੂੰ ਤੋੜਿਆ, ਉਸ ਨੂੰ ਵੀ ਸਜਦਾ ਕਰ। ਹਰ ਇੱਕ ਹੰਝੂ ਅਤੇ ਠੋਕਰ ਨੂੰ ਵੀ ਸਜਦਾ ਕਰ। ਸ਼ਿਕਵੇ ਅਤੇ ਸ਼ਿਕਾਇਤਾਂ ਛੱਡ, ਜ਼ਿੰਦਗੀ ਗਲ ਲਾ ਲੈ ਤੂੰ। ਸ਼ੁਕਰਾਨਾ ਈ ਉਸ ਖੁਦਾ ਦਾ ਹਰ ਪਲ ਕਰ ਤੂੰ ਸੱਜਣਾ। ਓ ਮਰੂੰ ਮਰੂੰ ਕੀ ਕਰਨਾ ਹੈ, ਦਿਲ ਨੂੰ ਵੱਡਾ ਕਰ ਸੱਜਣਾ। ਤਿਲ ਤਿਲ ਕਰ ਕੀ ਮਰਨਾ, ਦਿਲ ਨੂੰ ਵੱਡਾ ਕਰ ਸੱਜਣਾ। ਅੰਤ ਨਹੀਂ ਹੈ ਕੁਝ ਵੀ, ਅੰਤ ਨਹੀਂ ਹੈ ਕੁਝ ਵੀ, ਅਜੇ ਬਹੁਤ ਕੁਝ ਬਾਕੀ ਏ। ਹਰ ਇੱਕ ਸਾਹ ਵਿੱਚ ਨਵੀਂ ਉਮੀਦ ਦੀ ਕਿਰਨ ਬਾਕੀ ਏ। ਅੰਤ ਨਹੀਂ ਹੈ ਕੁਝ ਵੀ, ਅਜੇ ਬਹੁਤ ਕੁਝ ਬਾਕੀ ਏ। ਹਰ ਇੱਕ ਸਾਹ ਵਿੱਚ ਨਵੀਂ ਉਮੀਦ ਦੀ ਕਿਰਨ ਬਾਕੀ ਏ। ਸਿਕੰਦਰਾ, ਜੁਗਨੂ ਸੂਰਜ ਬਣਦੇ ਦੇਰ ਨਹੀਂ ਲੱਗਦੀ। ਬਸ ਤੂੰ ਦਿਲ ਅੰਦਰ ਬਲਦੇ ਦੀਵੇ ਨੂੰ ਨਾ ਠੰਡਾ ਕਰ ਸੱਜਣਾ। ਓ ਮਰੂੰ ਮਰੂੰ ਕੀ ਕਰਨਾ, ਮਰੂੰ ਮਰੂੰ ਕੀ ਕਰਨਾ, ਦਿਲ ਨੂੰ ਵੱਡਾ ਕਰ ਸੱਜਣਾ। ਤਿਲ ਤਿਲ ਕਰ ਕੀ ਮਰਨਾ, ਦਿਲ ਨੂੰ ਵੱਡਾ ਕਰ ਸੱਜਣਾ। ਟੁੱਟੀਆਂ ਸੋਚਾਂ ਜੋੜ ਬਣਾ ਲੈ ਨਵੀਆਂ ਰਾਹਾਂ ਤੂੰ। ਟੁੱਟੀਆਂ ਸੋਚਾਂ ਜੋੜ ਬਣਾ ਲੈ ਨਵੀਆਂ ਰਾਹਾਂ ਤੂੰ। ਹਰ ਇੱਕ ਮੋੜ ਤੇ ਆ ਕੇ ਕੁਝ ਨਵਾਂ ਹੀ ਕਰ ਸੱਜਣਾ। ਹਰ ਇੱਕ ਮੋੜ ਤੇ ਆ ਕੇ ਕੁਝ ਨਵਾਂ ਹੀ ਕਰ ਸੱਜਣਾ।